ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna ki duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਲੋ ਜੀ, ਅੱਜ ਤੁਹਾਨੂੰ ਜਿਹੜੇ ਕਿਚਨ ਕਿਚਨ ਮੈਟ ਹੈ ਨਾ, ਆਪਣਾ ਬਰਤਨਾਂ ਦੇ ਨੀਚੇ ਆਪਾਂ ਟੋਕਰੀ ਦੇ ਨੀਚੇ ਜਾਂ ਬਰਤਨ ਇਦਾਂ ਵੀ ਰੱਖਦੇ ਹਾਂ, ਅੱਜ ਆਪਾਂ ਤੁਹਾਨੂੰ ਉਹ ਦਿਖਾ ਰਹੇ ਹਾਂ। ਪਰ ਅਫਸੋਸ ਸਾਰੇ ਪੀਸ ਨਾ ਛੋਟੇ ਆਏ ਵੇ ਆ, ਨਹੀਂ ਤਾਂ ਜੇ ਆਹ ਕਲਰ ਮੈਨੂੰ ਇੰਨਾ ਪਿਆਰਾ ਲੱਗ ਰਿਹਾ, ਡਿਜ਼ਾਈਨ ਵੀ ਇੰਨਾ ਪਿਆਰਾ ਤੇ ਕਲਰ ਵੀ ਇੰਨਾ ਪਿਆਰਾ। ਇਹ ਕਲਰ ਭਾਵੇਂ ਬੈੱਡ ਸ਼ੀਟਾਂ 'ਚ ਆ, ਭਾਵੇਂ ਕੰਬਲਾਂ 'ਚ ਆ, ਭਾਵੇਂ ਕਿਚਨ ਦੀ ਇਸ ਵੈਰਾਈਟੀ 'ਚ, ਇੰਨਾ ਕੁ ਜ਼ਿਆਦਾ ਸੇਲ ਹੁੰਦਾ, ਬਹੁਤ ਜ਼ਿਆਦਾ। ਪਰ ਅਫਸੋਸ ਹੈ ਕਿ ਇਹਦੇ 'ਚ ਸਾਰੇ ਨਾ ਛੋਟੇ ਹੈ, ਇੱਕ ਵੀ ਅੱਜ ਮੈਨੂੰ ਦੇਖ ਲਓ ਕਿੰਨਾ ਭਰਿਆ ਪਿਆ ਸਾਰਾ, ਕਹਿੰਦੇ ਇੱਕ ਵੀ ਨਾ ਵੱਡਾ ਨਹੀਂ ਹੈਗਾ। ਜਿੰਨੇ ਵੀ ਆਏ ਸੀ ਨਾ ਸਾਰਾ ਨਾ ਦੀਵਾਲੀ ਤੇ ਨਿਕਲ ਗਿਆ। ਹੁਣ ਕਹਿੰਦੇ ਇੱਕ ਵੀ ਹਫਤਾ ਵੀ ਲੱਗ ਸਕਦਾ, ਦੋ ਚਾਰ ਦਿਨ ਵੀ ਲੱਗ ਸਕਦੇ ਆ, ਮਾਲ ਲਿਖਾਇਆ ਹੋਇਆ। ਬਾਕੀ ਗੱਡੀ ਆਂਦੀ ਹੈ ਪਿੱਛੋਂ ਹਨਾ, ਗੱਡੀ ਦੇ ਮੁਤਾਬਿਕ। ਤੇ ਪਰ ਹੈ ਬਹੁਤ ਸੋਹਣੇ ਸੀ। ਇਹ ਦੇਖੋ, ਇਹ ਵੀ ਕਿੰਨਾ ਪਿਆਰਾ ਕਲਰ ਹੈ। ਇਹ ਵਾਲਾ ਇਹ ਵਾਲਾ ਹੈਗਾ ਜੀ ਪਿੰਕ ਜਿਹਾ, ਕਿੰਨਾ ਸੋਹਣਾ ਇਹ ਵੀ ਕਲਰ ਸੋਹਣਾ, ਕਿਚਨ 'ਚ ਸੋਹਣਾ ਲੱਗਦਾ। ਪਰ ਜਿਹੜਾ ਮੈਂ ਤੁਹਾਨੂੰ ਉਹ ਵਾਲਾ ਸ਼ੇਅਰ ਕੀਤਾ ਉਹ ਸਭ ਤੋਂ ਜ਼ਿਆਦਾ ਜਿਹੜਾ ਇਹ ਵਾਲਾ ਹੈ ਨਾ, ਇਹ ਵਾਲਾ ਇਹ ਵਾਲਾ ਸਭ ਤੋਂ ਵਧੀਆ ਏ। ਤੇ ਪਰ ਦੇਖਦੀ ਹਾਂ ਮੈਂ ਇੱਕ ਲੈ ਕੇ ਜਾਊਂਗੀ ਹੁਣ, ਕਿਉਂਕਿ ਇੱਕ ਵੀ ਮੇਰੇ ਤੋਂ ਮੰਗਵਾਇਆ ਹੋਇਆ ਬੜੇ ਟਾਈਮ ਦਾ, ਉਹਨਾਂ ਦੀ ਕਿਚਨ ਛੋਟੀ ਆ, ਉਹ ਕਹਿੰਦੇ ਮੈਨੂੰ ਛੋਟਾ ਚਾਹੀਦਾ, ਤੇ ਫਿਰ ਉਹਨਾਂ ਲਈ ਇੱਕ ਲੈ ਜਾਂਗੀ। ਪਰ ਮੈਨੂੰ ਅੱਜ ਬਹੁਤ ਜ਼ਿਆਦਾ ਨਾ ਵੱ ਜ਼ਰੂਰਤ ਨਾ ਵੱਡੇ ਦੀ ਸੀ। ਚਲੋ ਹੁਣ ਆਪਾਂ ਨੂੰ ਵੱਡੇ ਵਾਲਾ ਤਾਂ ਮਿਲਿਆ ਨਹੀਂ। ਬਾਕੀ ਆ ਟੋਕਰੀਆਂ ਰੋਟੀ ਰੱਖਣ ਵਾਸਤੇ, ਰੋਟੀ ਇਸ ਤਰ੍ਹਾਂ ਇਹ 'ਚ ਬੰਦ ਜਿੱਪ ਕਰਕੇ ਜਿਸ ਤਰ੍ਹਾਂ ਮਰਜ਼ੀ ਬੰਦਾ ਫਰੂਟ ਰੱਖ ਲੇ, ਟੋਕਰੀ ਰੱਖ ਲੇ। ਫਰੂਟ ਤਾਂ ਚਲੋ ਨਹੀਂ ਕਹਿ ਸਕਦੇ ਹੈਗੇ, ਰੋਟੀ ਵਗੈਰਾ ਰੱਖਣ ਵਾਸਤੇ ਹੀ ਠੀਕ ਹੈ। ਫਿਰ ਉੱਪਰ ਤੇ ਬੰਦ ਹੋ ਜਾਂਦੀ ਹੈ। ਉਧਰ ਉਹ ਕੀ ਪਿਆ ਗੁੜੀਆ, ਉਹ ਖੁੰਝੇ 'ਚ?
ਹਾਂਜੀ,
ਉਹ ਇੱਧਰ, ਉਹ ਇੱਧਰ ਨੁੱਕੜ ਜਿਹੀ 'ਚ ਕਿਆ ਪਿਆ? ਇੱਧਰ, ਉਹ ਉੱਧਰ ਕਿਆ ਪਿਆ ਦਿਖਾਣਾ? ਉਹ ਉੱਪਰ ਆ ਲਾਈਟ ਲਾਈਟ, हाँ
ये बर्तन रखने के लिए है,
फिर ये दिखा दो, छोटे हैं फिर दिखा दो, मैं वही तो कह रही हूँ, ये दिखा दो मुझे।
बड्डे आए हैं।
ਇਹ ਉਤਰਵਾਈ ਹੈ, ਇਹ ਵੀ ਬਹੁਤ ਵਧੀਆ ਚੀਜ਼ ਹੈ। ਇਹ ਦੇਖੋ ਤੁਸੀਂ, ਗੋਠ ਵੀ ਦੇਖੋ ਕਿੰਨੀ ਸੋਹਣੀ ਤਰੀਕੇ ਨਾਲ ਲਾਈ ਵੀ ਹੈ। ਤੇ ਇਹ ਵੀ ਹੈ, ਇਹ ਵੀ ਹੈ ਬਰਤਨ ਵਗੈਰਾ ਰੱਖਣ ਵਾਸਤੇ। ਤੇ ਇਹਦੀ ਤਾਂ ਬੁਣਤੀ ਵੀ ਦਰੀਆਂ ਦੀ ਦਰੀਆਂ ਦੀ ਬੁਣਤੀ ਵਰਗੀ ਬੁਣ ਰੱਖੀ ਹੈ, ਕਿਤੇ ਨਹੀਂ ਜਾਂਦਾ ਇੰਨੇ ਸਾਲ, ਮੈਨੂੰ ਇੰਨਾ ਕੁ ਪਤਾ। ਪਰ ਅਫਸੋਸ ਸਾਰੇ ਛੋਟੇ, ਇਹ ਵੀ ਛੋਟੇ ਆ। ਤੁਸੀਂ ਆਪ ਹੀ ਦੇਖੋ ਕਿੰਨੇ ਛੋਟੇ ਆ, ਦਾ ਫਾਇਦਾ ਹੀ ਨਹੀਂ ਨਾ ਕੋਈ ਇੰਨੇ ਛੋਟੇ ਦਾ ਲੈਣ ਦਾ। ਕਲਰ ਸਾਰੇ ਇੰਨੇ ਪਿਆਰੇ ਪਿਆਰੇ ਪਏ ਆ, ਲਾਈਟ ਲਾਈਟ ਜਿਹੇ ਕਲਰ, ਪਰ ਸਾਰੇ ਨਾ ਛੋਟੇ ਆ, ਕਿਆ ਫਾਇਦਾ ਫਿਰ। ਚਲੋ ਬਾਕੀ ਫਿਰ ਤੁਹਾਨੂੰ ਹੋਰ ਕੋਈ ਚੀਜ਼ਾਂ ਦਿਖਾ ਦਿੰਦੇ ਇੰਨੇ। ਆ ਦੇਖੋ ਕਿਚਨ ਦੀ ਕਿੰਨੀ ਸਾਰੀ ਐਕਸੈਸਰੀ ਪਈ ਨਾ ਉਹਦੀ, ਸੌਰੀ ਬਾਥਰੂਮ ਦੀ ਕਿੰਨੀ ਸਾਰੀ ਐਕਸੈਸਰੀ ਪਈ ਹੈ, ਬਹੁਤ ਸਾਰੀ ਐਕਸੈਸਰੀ ਪਈ ਹੈ ਬਾਥਰੂਮ ਦੀ। ਦੇਖੋ ਤੁਸੀਂ ਪਿਆਰੀ ਪਿਆਰੀ, ਸਾਰੇ ਇੱਕ ਤੋਂ ਇੱਕ ਡਿਜ਼ਾਈਨ ਹੈ, ਇੱਕ ਤੋਂ ਇੱਕ ਹਨਾ।
ਪਲਾਸਟਿਕ ਦੇ ਕੰਟੇਨਰ ਉੱਪਰ ਹੈ ਨਾ? ਅੱਛਾ, ਮੈਂ ਨਾ ਇੱਕ ਲੈ ਕੇ ਜਾਣਾ ਹੈ, ਇੱਕ ਨਾ ਇੱਕ ਇੱਕ ਚਾਹੀਦਾ ਮੈਨੂੰ ਵੀ, ਉਹ ਵੀ ਲੈ ਕੇ ਜਾਊਂਗੀ। ਉਹ ਨਾ ਸਮਾਨ ਇਦਾਂ ਹੀ ਰੁਲਦਾ ਰਹਿੰਦਾ ਥੋੜਾ ਬਹੁਤਾ ਖਾਣ ਪੀਣ ਦਾ ਹੀ, ਉਹ ਇੱਕ ਕੰਟੇਨਰ ਦੀ ਲੋੜ ਹੈ, ਲੈ ਕੇ ਜਾਊਂਗੀ। ਆ ਉਠਾ ਲਈ ਬੇਟਾ। ਬਾਕੀ ਇਹ ਦੇਖੋ ਕਿੰਨੀਆਂ ਪਿਆਰੀ ਪਿਆਰੀਆਂ ਵੁਡਨ ਦੀਆਂ ਟਰੇਆਂ ਗੋਲ, ਇਹਦਾ ਵੀ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ, ਬਹੁਤ ਜ਼ਿਆਦਾ। ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਹੈ, ਮੋਰ ਵਿੱਚ ਬਣੇ ਹੋਏ ਆ, ਤੋਤੇ, ਮੋਰ, ਟਰੀ ਵਿੱਚ ਬੜੇ ਛੋਟੇ ਸਾਈਜ਼ ਸਾਰੇ ਹੈਗੇ ਆ। ਸਾਈਜ਼ ਸਾਰੇ ਮਿਲਣਗੇ, ਚੌਰਸ ਵੀ ਮਿਲਣਗੇ, ਗੋਲ ਵੀ ਮਿਲਣਗੇ। ਆਹ ਦੇਖੋ ਬਲੂ ਵਾਲੀ ਕਿੰਨੀ ਪਿਆਰੀ ਹੈ, ਹਨਾ। ਤੇ ਆਹ ਦੇਖੋ ਇੱਧਰ ਗਲੋਸੀ ਚ ਹੈ, ਪੂਰੀ ਗਲੋਸੀ ਮੈਟ ਦੇ ਵਿੱਚ। ਕਲਰ ਦੇਖਿਓ ਤੁਸੀਂ, ਬਹੁਤ ਪਿਆਰਾ ਕਲਰ ਹੈ। ਇੱਧਰ ਪੀਕੋਕ ਹੈ, ਇਹ ਤਾਂ ਮੈਨੂੰ ਬਹੁਤ ਹੀ ਸੋਹਣਾ ਲੱਗਿਆ ਬਲੂ ਵਾਲਾ। ਤੇ ਇੱਧਰ ਆ ਦੇਖੋ ਗ੍ਰੇ ਵਾਲਾ ਕਿੰਨਾ ਸੋਹਣਾ, ਇਹ ਵੀ ਬਹੁਤ ਪਿਆਰੀ ਆਈਟਮ ਹੈ, ਨਾਲੇ ਸ਼ਾਈਨਿੰਗ ਵੀ ਹੈ ਤੇ ਨਾਲੇ ਸੋਹਣਾ ਲੱਗਦਾ। ਕਿਤੇ ਨਹੀਂ ਜਾਂਦੀਆਂ ਹੈਗੀਆਂ ਚੀਜ਼ਾਂ ਨੂੰ, ਸਿਰਫ ਥੋੜਾ ਜਿਹਾ ਨਾ ਇੱਕ ਲੇਡੀਜ਼ ਨੂੰ ਸੰਭਾਲ ਕੇ ਰੱਖਣੀ ਪੈਂਦੀ ਹੈ ਆਪਣੀ ਕਿਚਨ ਦੇ ਵਿੱਚ, ਬਾਕੀ ਆਈਟਮ ਕਿਤੇ ਨਹੀਂ ਜਾਂਦੀ ਹੈਗੀ। ਆਈਟਮ ਬਹੁਤ ਪਿਆਰੀ ਹੈ। ਇਹ ਵੀ ਦੇਖੋ, ਇਹ ਕਿਸ ਚੀਜ਼ ਵਾਸਤੇ ਹੈ? ਅੱਛਾ, ਨੈਪਕਿਨ ਹੋਲਡਰ ਵਗੈਰਾ ਕੁਝ ਵੀ ਰੱਖ ਲਓ, ਫਿਰ ਇਹਨੂੰ ਇਦਾਂ ਘੁਮਾ ਲਓ, ਇਦਾਂ ਹੈ ਐ ਕੁਝ ਵੀ ਕਰਨਾ ਹੋਵੇ ਘੁਮਾ ਲਓ। ਇਹ ਵਾਲੀ ਚੀਜ਼ ਨੂੰ ਫਿਰ ਇਦਾਂ ਘੁਮਾ ਲਓ, ਇਦਾਂ ਸੋਹਣੀ ਲੱਗਦੀ ਹੈ ਵੀ। ਬਾਕੀ ਇਹ ਨੈਪਕਿਨ ਹੋਲਡਰ ਵਗੈਰਾ, ਨੈਪਕਿਨ ਪੇਪਰ। ਅੱਛਾ, ਜੇ ਕਿਸੇ ਨੇ ਇਹ ਵੀ ਮੰਗਵਾਉਣੇ ਹੋਏ ਨਾ, ਇਹ ਵੀ ਬਹੁਤ ਸਾਰੇ ਆਪਾਂ ਭੇਜ ਦਿਆਂਗੇ। ਜੇ ਕਿਸੇ ਨੇ ਇਹ ਵੀ ਮੰਗਾਉਣੇ, ਇਹ ਵੀ ਨਾ ਬਹੁਤ ਕੰਮ ਆਉਣ ਵਾਲੀ ਚੀਜ਼ ਹੈ। ਇਹ ਤਾਂ ਮੈਨੂੰ ਲੱਗਾ ਕਿਤੇ ਸੱਠ ਸੱਤਰ ਰੁਪਏ ਦਾ ਹੀ ਪੈਕਟ ਜਾਂਦਾ ਏ, ਬਸ ਇੰਨੇ ਕੁ ਦਾ ਹੀ ਹੈ। ਕਿਸੇ ਨੇ ਜਦੋਂ ਮੰਗਵਾਉਣਾ ਹੋਇਆ ਤਾਂ ਕਦੀ ਵੀ ਆਪਣੇ ਸਮਾਨ ਦੇ ਨਾਲ ਮੰਗਵਾ ਸਕਦੇ ਹੋ। ਇਹ ਵੀ ਬਹੁਤ ਵਧੀਆ ਚੀਜ਼ ਹੈ। ਬਾਕੀ ਇੱਧਰ ਕੱਪ ਕੁੱਪ ਬਹੁਤ ਸੋਹਣੇ ਸੋਹਣੇ ਪਏ ਆ, ਬਲੈਕ ਕਲਰ ਦੇ ਪ੍ਰਿੰਟਡ ਕੱਪ ਬਹੁਤ ਸੋਹਣੇ ਪਏ ਆ। ਇਹ ਦੋ ਦੋ ਡੱਬੀਆਂ, ਮੈਨੂੰ ਇੰਨਾ ਸ਼ੌਂਕ ਹੈ ਕਿ ਦੋ ਡੱਬੀਆਂ ਨਾ ਨਮਕ ਮਿਰਚ ਮਸਾਲੇ ਵਾਸਤੇ ਲੈ ਕੇ ਜਾਵਾਂ ਕੁਛ ਵੀ ਪਾਉਣ ਨੂੰ, ਪਰ ਸਾਡੇ ਡਾਈਨਿੰਗ ਟੇਬਲ ਨਹੀਂ ਹੈਗਾ। ਆ ਕਿੰਨਾ ਸੋਹਣਾ ਪਿਆ ਦੇਖਿਆ, ਆਹ ਦੇਖੋ, ਬਹੁਤ ਪਿਆਰਾ ਲੱਗ ਰਿਹਾ ਇਹ ਵੀ, ਕਿੰਨਾ ਸੋਹਣਾ ਪਿਆ। ਸਾਰੀਆਂ ਚੀਜ਼ਾਂ ਨਾ ਬਹੁਤ ਸੋਹਣੀਆਂ। ਇੱਕ ਆ ਮਸਾਲਿਆਂ ਵਾਸਤੇ, ਪਰ ਇਹਦਾ ਫਾਇਦਾ ਨਹੀਂ ਹੈ, ਮੇਰੇ ਕੋਲ ਵੀ ਨਾ ਪਿਆ ਇਦਾਂ ਹੀ, ਮੇਰੇ ਯਾਦ ਵੀ ਨਹੀਂ ਹੈਗਾ ਵੀ ਮੈਂ ਕਿੱਥੇ ਕੁ ਰੱਖ ਰੱਖਿਆ, ਪਰ ਹੈਗਾ ਮੇਰੇ ਕੋਲ ਨਾ। ਮੇਰੇ ਡੱਬੀਆਂ ਹੀ ਠੀਕ ਰਹਿੰਦੀਆਂ,
अशोक भैया का भी
ਵੀ ਆਮ ਡੱਬੀਆਂ ਆਪਾਂ ਹੁੰਦੀਆਂ ਨਾ ਆਪਣੇ ਕਿਚਨ 'ਚ।
बात फिर पता नहीं, हम अपना जानते हैं, हम अपना अपना लेते हैं भाई बस।
ਠੀਕ ਹੈ। ਬਾਕੀ ਆਹ ਦੇਖੋ ਕਿੰਨੇ ਪਿਆਰੇ ਪਿਆਰੇ ਕੰਟੇਨਰ, ਨਹੀਂ ਸੌਰੀ ਕੰਟੇਨਰ ਕਹਿ ਰਹੀ ਹਾਂ, ਧਿਆਨ ਉਧਰ ਚਲਾ ਗਿਆ ਗੁੜੀਆ ਕੰਨੀ। ਮਲਟੀ ਸ਼ੇਡ ਦੇ ਕੱਪ ਛੇ ਛੇ ਦੇ ਪੀਸ ਸਾਰੇ ਬਹੁਤ ਸੋਹਣੇ। ਇਹਦੇ ਨਾਲ ਦੇ ਮੇਰੇ ਕੋਲ ਵੀ ਆ ਸੇਮ ਡਿਟੋ, ਅੱਜ ਤੋਂ ਚਾਰ ਸਾਲ ਪਹਿਲਾਂ ਲੈ ਕੇ ਗਈ ਸੀ ਮੈਂ, ਸੇਮ ਹੈਗੇ ਮੇਰੇ ਕੋਲ ਸੇਮ। ਬਲੂ ਕਲਰ ਵੀ ਹੈ, ਮਹਿਰੂਨ ਕਲਰ ਵੀ ਹੈ, ਦੋਨੋਂ ਹੀ ਹੈ।
ਇੱਕ ਨਾ ਹੁਣ ਯਾਦ ਆਈ, ਦੀਦੀ ਨੇ ਨਾ ਗਰੀਸ ਦੇ ਵਿੱਚ ਨਾ ਮੇਰੇ ਤੋਂ ਇਹ ਵਾਲੀ ਆਈਟਮ ਮੰਗਵਾਈ ਸੀ ਵੀ ਜਿਹਦੇ ਵਿੱਚ ਨਾ ਇੱਕ ਚਮਚ ਹੁੰਦਾ। ਮੈਂ ਸਾਰਾ ਸਮਾਨ ਲਿਖ ਲਿਆ ਉਹਨਾਂ ਦਾ, ਕਿਤੇ ਗੱਲਾਂ ਗੱਲਾਂ ਦੇ ਵਿੱਚ ਨਾ ਆਹ ਚੀਜ਼ ਲਿਖਣੀ ਭੁੱਲ ਗਈ। ਇਹਦੀ ਬਹੁਤ ਮੌਜ ਆ, ਮੇਰੇ ਕੋਲ ਵੀ ਹੈਗੀ ਹੈ, ਪਰ ਮੈਂ ਚਮਚਾ ਉਹਦੇ ਵਿੱਚ ਆਪਣਾ ਪਾ ਲਿਆ ਕਿਉਂਕਿ ਇਹਦਾ ਵੱਡੀ ਹੈ, ਇਹਦੇ 'ਚ ਚਮਚ ਵੀ ਚਲੋ ਵੱਡਾ ਏ, ਪਰ ਮੈਂ ਉਸ ਤੋਂ ਵੀ ਵੱਡਾ ਚਮਚ ਪਾਇਆ ਹੋਇਆ ਜਿਹਦੇ ਚਲੋ ਇੱਕ ਪਰੌਂਠੀ ਤੇ ਦੋਨੋਂ ਪਾਸੇ ਆਪਾਂ ਪਲਟ ਕੇ ਸੋਹਣਾ ਜਿਹਾ ਘੀ ਲਗਾ ਸਕਦੇ ਹਾਂ। ਇਹਦੇ ਵਿੱਚ ਨਾ ਦੇਖੋ ਕਿੰਨੇ ਸੋਹਣਾ ਜਿਹਾ ਡਿਜ਼ਾਈਨ ਹੈ। ਇਸ ਤੋਂ ਵੀ ਸਾਈਜ਼ ਤਾਂ ਸਾਰੇ ਮਿਲ ਜਾਣੇ, ਵੱਡੇ ਛੋਟੇ। ਤੇ ਦੇਖੋ ਤੁਸੀਂ ਹੈ ਨਾ ਕਿੰਨਾ ਪਿਆਰਾ ਇਹ ਵਾਲਾ। ਤੇ ਇਹ ਜਿਵੇਂ ਕਿ ਘੀ ਪਾ ਕੇ ਰੱਖ ਦੋ, ਠੀਕ ਰਹਿੰਦੇ। ਜਿਵੇਂ ਆਪਾਂ ਅਲੱਗ-ਅਲੱਗ ਦੀਆਂ ਕੌਲੀਆਂ ਵਗੈਰਾ ਲਾਈਏ ਨਾ, ਇਹ ਚੀਜ਼ ਸਭ ਨਾਲੋਂ ਵਧੀਆ ਹੈ। ਮੇਰੇ ਕੋਲ ਸਗੋਂ ਇੰਨੇ ਸਾਲ ਦੀ ਆ ਉਹੀ ਹੈ। ਤੇ ਆ ਦੇਖੋ ਤੁਸੀਂ, ਛੋਟੇ ਤੇ ਛੋਟੀਆਂ, ਵੱਡੀਆਂ ਤਾਂ ਵੱਡੀਆਂ। ਫਾਇਦਾ ਮੀਡੀਅਮ ਜਿਹਾ ਸਾਈਜ਼ ਲੈ ਲਓ, ਕਿਉਂਕਿ ਆਪਾਂ ਚਾਰ ਕੁ ਦਿਨਾਂ ਬਾਅਦ ਤਾਂ ਜਿਵੇਂ ਕਿ ਘੀ ਘੂ ਬਦਲਦੇ ਹੀ ਆ, ਮਤਲਬ ਕਿ ਜਦੋਂ ਖਤਮ ਹੋ ਜਾਂਦਾ ਫਿਰ ਉਹ ਸਾਫ਼ ਕਰਕੇ ਦੁਬਾਰਾ ਨਵਾਂ ਪਾ ਲੈਂਦੇ ਆ, ਹਨਾ। ਘੀ ਡਾਲਡਾ ਜੋ ਵੀ ਆਪਾਂ ਯੂਜ਼ ਕਰਨਾ, ਦੇਸੀ ਦੇਸੀ ਵਰਤਣਾ ਦੇਸੀ, ਡਾਲਡਾ ਵਰਤਣਾ ਡਾਲਡਾ, ਪਰ ਇਹ ਠੀਕ ਹੈ ਇਹ ਚੀਜ਼। ਚਲੋ ਹੁਣ ਦੀਦੀ ਦਾ ਨੈਕਸਟ ਪਾਰਸਲ ਜਦੋਂ ਵੀ ਕੋਈ ਚਾਦਰਾਂ ਦਾ ਕਿਹਾ ਹੋਇਆ ਦੀਦੀ ਨੇ, ਚਾਦਰਾਂ ਭੇਜਾਂਗੇ ਨਾ, ਫਿਰ ਉਹਦੇ ਵਿੱਚ ਇਹ ਚੀਜ਼ ਮੈਂ ਜ਼ਰੂਰ ਪਾਉਂਗੀ। ਉਹ ਦੇਖੋ ਇਸ ਤੋਂ ਵੀ ਵੱਡੀ ਹੈਗੀ ਆ, ਇੱਕ ਆਹ ਪਈ ਹੈ, ਆਹ ਮਟਕੀ ਜੀ ਇੱਕ ਆਹ ਪਈ ਹੈ, ਕਿੰਨਾ ਸੋਹਣਾ ਡਿਜ਼ਾਈਨ ਹੈ ਇਹਦੇ 'ਚ, ਸੋਹਣਾ ਲੱਗਦਾ ਇਹ ਵੀ। ਚਲੋ ਫਿਰ ਅਗਲੇ ਗੇੜੇ ਦੀਦੀ ਦਾ ਭੇਜਾਂਗੇ। ਬਾਕੀ ਇੱਧਰ ਬੋਰੋਸਿਲ ਦੇ ਹੀ ਬਹੁਤ ਸਾਰੇ ਭਾਂਡੇ ਪਏ ਆ, ਤਵੇ ਬੋਰੋਸਿਲ ਦੇ, ਕਾਫੀ ਕੁਛ ਪਿਆ। ਇੱਧਰ ਦੀਵਾਲੀ ਦਾ ਹਜੇ ਸਮਾਨ ਬਚਿਆ ਪਿਆ ਇਹਨਾਂ ਕੋਲ, ਪੈਰ ਪੂਰ ਮਾਤਾ ਦੇ। ਬਾਕੀ ਇੱਧਰ ਇਹ ਇਹ ਤੁੱਕਸ ਦੁੱਧ ਵਾਲੇ ਦੇਖੋ ਕਿੱਡੇ ਕਿੱਡੇ ਬੜੇ ਪਤੀਲੇ ਆ ਇਹ, ਦੁੱਧ ਗਰਮ ਕਰਨਾ, ਖੀਰ ਬਣਾਉਣੀ ਹੈ, ਕੁਛ ਵੀ ਕਰਨਾ, ਇਹ ਉਹਦੇ ਲਈ ਵੀ ਠੀਕ ਹੈ। ਮੇਰਾ ਇਹ ਵੀ ਸੜ ਗਿਆ ਸਗੋਂ, ਬਹੁਤ ਪੁਰਾਣਾ ਸੀ, ਬਹੁਤ ਪੁਰਾਣਾ, ਮੰਮੀ ਨੇ ਵੰਡ ਕੇ ਦਿੱਤਾ ਸੀ ਮੈਨੂੰ ਜਦੋਂ ਅਸੀਂ ਅਲੱਗ-ਅਲੱਗ ਹੋਏ ਸੀ, ਪਰ ਹੁਣ ਉਹ ਇੰਨਾ ਜ਼ਿਆਦਾ ਸੜ ਗਿਆ, ਮੇਰੀ ਖੀਰ ਨਾ ਹੁਣ ਨੀਚੇ ਲੱਗਣ ਲੱਗ ਗਈ ਜਦੋਂ ਵੀ ਆਪਾਂ ਹਫ਼ਤੇ ਦਸ ਦਿਨ ਬਾਅਦ ਨਾ ਖੀਰ ਬਣਾਉਂਦੇ ਹਾਂ, ਪਰ ਨਾ ਮੇਰੀ ਸੜ ਜਾਂਦੀ ਹੈ। ਮੈਨੂੰ ਹੁਣ ਇਹ ਵੀ ਚਾਹੀਦਾ, ਇਹ ਵੀ ਮੈਂ ਜ਼ਰੂਰ ਲੈ ਕੇ ਜਾਊਂਗੀ, ਅਗਲੇ ਗੇੜੇ ਲੈ ਕੇ ਜਾਊਂਗੀ, ਅੱਜ ਤਾਂ ਨਹੀਂ ਲੈ ਕੇ ਜਾਂਦੀ। ਇਹਦੇ 'ਚ ਮੈਂ ਆਹ ਵਾਲਾ ਸਾਈਜ਼ ਲੈ ਕੇ ਜਾਊਂਗੀ, ਆਹ ਵਾਲਾ, ਜਿਹਦੇ 'ਚ ਆਰਾਮ ਨਾਲ ਤਿੰਨ ਕਿੱਲੋ ਦੁੱਧ ਦੀ, ਚਾਰ ਕਿੱਲੋ ਦੁੱਧ ਦੀ ਆਰਾਮ ਨਾਲ ਖੀਰ ਬਣ ਜਾਵੇ। ਕਿਉਂਕਿ ਅਸੀਂ ਜਦੋਂ ਸੇਲ ਕਰਦੇ ਤਾਂ ਸਾਨੂੰ ਆਪ ਨੂੰ ਵੀ ਚੀਜ਼ਾਂ ਚਾਹੀਦੀਆਂ ਹੁੰਦੀਆਂ ਨੇ। ਆਹ ਡੱਬੀਆਂ ਡੁੱਬੀਆਂ, ਇਹ ਡੱਬੇ ਚੀਨੀ ਚਾਹ ਪੱਤੀ ਦੇ ਲਗਾ ਲਓ, ਘੀ ਘੂ ਦੇ ਲਗਾ ਲਓ, ਹਨਾ, ਇਹ ਸਭ ਆਈਟਮਾਂ ਸਭ ਮਿਲ ਮਿਲਦੀਆਂ ਜੀ। ਇੱਧਰ ਕੱਪਾਂ ਦਾ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ ਹੈ, ਬਾਉਂਡਰੀ ਬਹੁਤ ਸੋਹਣੀ ਆਉਂਦੀ ਹੈ, ਗੋਲਡਨ ਸ਼ੇਡ 'ਚ ਹੈ, ਬਹੁਤ ਪਿਆਰਾ। ਬਾਕੀ ਗੈਸ ਚੁੱਲ੍ਹੇ ਆ ਗਏ ਹੈ। ਇੱਕ ਇਹ ਵਾਲੀ ਆਈਟਮ, ਇਹ ਪਤਾ ਨਹੀਂ ਮੈਨੂੰ ਕੌਣ ਪੁੱਛ ਰਿਹਾ ਸੀ, ਕੋਈ ਪੁੱਛ ਰਿਹਾ ਸੀ, ਮੈਂ ਕਿਹਾ ਹਾਂ ਇਹ ਆਈਟਮ ਬਹੁਤ ਵਧੀਆ ਹੈ, ਇਹ ਮੈਨੂੰ ਬਹੁਤ ਪਿਆਰੀ ਲੱਗਦੀ ਹੈ, ਇਹ ਕਦੀ ਨਹੀਂ ਖਰਾਬ ਹੁੰਦੀ ਹੈਗੀ, ਕਦੀ ਵੀ ਨਹੀਂ ਖਰਾਬ ਹੁੰਦੀ, ਇੱਕ ਵਾਰੀ ਪੈਸਾ ਲੱਗਿਆ ਠੀਕ ਹੈ ਇਸ 'ਤੇ, ਥੋੜ੍ਹੀ ਕੋਸਟਲੀ ਹੈ ਪਰ ਹੈ ਬਹੁਤ ਵਧੀਆ। ਬਾਕੀ ਬਹੁਤ ਕੁਛ ਹੈ, ਸਮਾਨ ਦੀ ਤਾਂ ਕੋਈ ਅੰਤ ਹੀ ਨਹੀਂ ਹੈਗਾ, ਸਮਾਨ ਬਹੁਤ ਜ਼ਿਆਦਾ ਹੈ।
ਬਾਕੀ ਇਹ ਕਿਸੇ ਨੇ ਵੀ ਕੋਈ ਵੀ ਸਮਾਨ ਲੈਣਾ ਨਾ, ਤਾਂ ਤੁਸੀਂ ਜਦੋਂ ਮਰਜ਼ੀ ਮੈਨੂੰ ਆਰਡਰ ਦੇ ਸਕਦੇ ਹੋ, ਸਮਾਨ ਸਾਰਾ ਮਿਲੇਗਾ ਮੇਰੇ ਕੋਲ ਤੁਹਾਨੂੰ, ਠੀਕ ਹੈ ਨਾ ਜੀ। ਪਰ ਲੋ ਜੀ, ਆਪਾਂ ਵੀਡੀਓ the and ਇੱਥੇ ਹੀ ਕਰਨ ਲੱਗੇ ਹਾਂ। ਐਂਡ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੇ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ। ਤਦ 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 ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨ। ਕਿਉਂ ਲੱਗ ਰਿਹਾ? ਤੇ ਬਾਕੀ ਵੀਡੀਓ ਨੂੰ ਨਾ ਸ਼ੇਅਰ ਜ਼ਰੂਰ ਕਰਿਆ ਕਰੋ। ਵਿਊ ਨਾ ਇੰਗਲਿਸ਼ 'ਚ ਹੋਣ ਕਰਕੇ ਬਹੁਤ ਜ਼ਿਆਦਾ ਘੱਟ ਆ ਰਿਹਾ ਔਰ ਮੈਨੂੰ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਮੇਰਾ ਬਿਲਕੁਲ ਕੀੜੀ ਜਿੰਨਾ ਕੁ ਰਹਿ ਗਿਆ ਅਰਨਿੰਗ ਆਉਣ ਦੇ ਵਿੱਚ ਸਮਾਂ। ਬਾਕੀ ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰੂੰਗੀ ਕਿ ਮੇਰੀ ਕਿੰਨੀ ਅਰਨਿੰਗ ਆਈ ਹੈ, ਕਿਆ ਆਇਆ, ਕਿਆ ਹਿਸਾਬ ਕਿਤਾਬ ਹੈ, ਠੀਕ ਹੈ ਜੀ। ਕਿਉਂਕਿ ਦੇਖੋ, ਤੁਹਾਡੇ ਸਹਿਯੋਗ ਨਾਲ ਅੱਗੇ ਵਧੀਆ, ਤੁਹਾਡੇ ਤੋਂ ਹੀ ਮੈਂ ਲੁਕੋ ਰੱਖਾਂਗੀ, ਸਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੀ ਵੀ ਜੋ ਜੋ ਮੈਂ ਕਮਾਉਂਗੀ, ਜੋ ਜੋ ਕੁਝ ਕਰੂੰਗੀ। ਤਾਂ ਪਲੀਜ਼ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੈ, ਤਾਂ ਪਲੀਜ਼ ਸਹਿਯੋਗ ਜ਼ਰੂਰ ਦਿਓ,
बहुत चाहिए मुझे।
ਠੀਕ ਹੈ ਨਾ। ਤੇ ਲੋ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ। ਐਂਡ ਕਰਨ ਤੋਂ ਪਹਿਲਾਂ ਚੈਨਲ ਤੇ ਨਵੇਂ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ, ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦਾ ਬਲੌਗ ਤੁਹਾਨੂੰ ਕਿਵੇਂ ਦਾ ਲੱਗਿਆ। ਤਦ ਤੱਕ ਲਈ ਬਾਏ ਬਾਏ। ਸਾਰੇ ਬੋਲੋ ਜੈ ਸ਼੍ਰੀ ਕ੍ਰਿਸ਼ਨ।